ਤੇ ਭਗਵੰਤ ਜਮਾਨਸਿਆਂ ਜੇਰਾ ਤੁਸੀਂ ਇਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ ਡਿਬੇਟ ਕਰ ਲਿਓ ਚੈਨਲ ਤੇ ਸੱਦ ਲਿਓ ਜਦ ਮਰਜੀ ਜਿੱਦਾਂ ਮਰਜੀ ਕੁਰਸੀ ਡਾਹ ਲਿਓ ਜਿਹੜੇ ਮਰਜੀ ਚੈਨਲ ਤੇ ਡਾਹ ਲਿਓ ਜਿੱਥੇ ਮਰਜੀ ਆ ਜਿਓ ਤੁਹਾਨੂੰ ਅਸੀਂ ਦੱਸਾਂਗੇ ਤੁਹਾਡਾ ਚੈਲੰਜ 100% ਕਬੂਲ ਜਦ ਮਰਜੀ ਟਾਈਮ ਤੁਹਾਡਾ ਜਗ੍ਹਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੂ ਗਾਣਾ ਕੱਢਾਂਗਾ ਤੇ ਜੇ ਕੋਈ ਗੱਲ ਕਰਾਂਗੇ ਮੇਰੀ ਹਾਲਤਾਂ ਮੂਰੇ ਆ ਕੇ ਕਰੂੰਗਾ ਪਿੱਛੇ ਨਹੀਂ ਭੱਜਦਾ ਦੇਖੋ ਮੈਂ ਤਾਂ ਪਹਿਲਾਂ ਸੁਣੀ ਨਹੀਂ ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ ਸੀਐਮ ਭਗਵੰਤ ਮਾਨਸਾ ਨਾ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਮੈਂ ਕੋਈ ਗਾਲਾਂ ਕੱਢੀਆਂ ਗਾਲਾਂ ਕੱਢਾਂਗਾ ਤੇ ਜੇ ਕੋਈ ਗੱਲ ਕਰਾਂਗੇ ਮੇਰੀ ਹਾਲਤਾਂ ਮੂਰੇ ਆ ਕੇ ਕਰੂੰਗਾ ਮੈਂ ਪਿੱਛੇ ਨਹੀਂ ਭੱਜਦਾ ਤੇ ਭਗਵੰਤ ਮਾਨਸਾ ਜੀ ਜੇਰਾਂ ਤੁਸੀਂ ਇਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ ਡਿਬੇਟ ਕਰ ਲਿਓ ਚੈਨਲ ਤੇ ਸੱਦ ਲਿਓ ਜਿੱਦਣ ਮਰਜੀ ਮੈਂ ਇਸ ਕੱਲ ਦਾ ਤੁਹਾਡਾ ਚੈਲੰਜ ਮੈਂ ਤਾਂ ਨਹੀਂ ਚੈਲੰਜ ਕਰਦਾ ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ ਜਦ ਮਰਜੀ ਜਿੱਦਾਂ ਮਰਜੀ ਕੁਰਸੀ ਡਾ ਲਿਓ ਜਿਹੜੇ ਮਰਜੀ ਚੈਨਲ ਤੇ ਡਾ ਲਿਓ ਜਿੱਥੇ ਮਰਜੀ ਆ ਦਿਓ ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ ਕਿਹਨਾਂ ਕਿੜੀਆਂ ਮਾਵਾ ਭੈਣਾਂ ਦੇ 1000 ਰੁਪਏ ਦਿੱਤੇ ਕਿਹੜੀ ਕਿਹੜੀ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ ਹੋਰ ਬੜੀਆਂ ਗੱਲਾਂ ਨੇ ਜਦ ਮਰਜੀ ਤੁਹਾਡਾ ਚੈਲੰਜ 100% ਕਬੂਲ ਜਦ ਮਰਜੀ ਟਾਈਮ ਤੁਹਾਡਾ ਜਗਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੂ ਉੱਥੇ ਪਹੁੰਚਾਂਗੇ ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦਊਗਾ ਵੀ ਤੁਹਾਡੇ ਉਹ ਜਿਹਨੂੰ ਤੁਸੀਂ ਜਦੋਂ ਕਿਹਾ ਸੀ ਕਿਸੇ ਨੂੰ ਨਹੀਂ ਕਿਹਾ ਸੀ ਉਹ ਛੱਡੋ ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ 100% ਜਿੱਥੇ ਮਰਜੀ ਆ ਦਿਓ ਟਿਕਾ ਕੇ ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂ ਗਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜਦ ਮਰਜੀ ਆ ਜਿਓ ਮੈਂ ਤੁਹਾਡਾ ਚੈਲੰਜ ਕਬੂਲ ਕਰਦਾ ਦੇਖੋ ਮੈਂ ਤਾਂ ਪਹਿਲਾਂ ਸੁਣੀ ਨਹੀਂ ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ ਸੀਐਮ ਭਗਵੰਤ ਮਾਨਸਾ ਨਾ ਤਾਂ ਮੈਂ ਤੁਹਾਨੂੰ ਇਹ ਸਿੱਧੀ ਗੱਲ ਦੱਸਾਂ ਮੈਂ ਕੋਈ ਗਾਲਾਂ ਕੱਢੀਆਂ ਗਾਣਾ ਕੱਢਾਂਗਾ ਤੇ ਜੇ ਕੋਈ ਗੱਲ ਕਰਾਂਗੇ ਮੇਰੀ ਆਲ ਤਾਂ ਮੂਰੇ ਆ ਕੇ ਕਰੂੰਗਾ ਮੈਂ ਪਿੱਛੇ ਨਹੀਂ ਭੱਜਦਾ ਤੇ ਭਗਵੰਤ ਸਾਨਸਿਆਂ ਜਿਹੜਾ ਤੁਸੀਂ ਆ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ ਡਿਬੇਟ ਕਰ ਲਿਓ ਚੈਨਲ ਤੇ ਸੱਦ ਲਿਓ ਜਿੱਦਣ ਮਰਜੀ ਮੈਂ ਇਸ ਕੱਲ ਦਾ ਤੁਹਾਡਾ ਚੈਲੰਜ ਮੈਂ ਤਾਂ ਨਹੀਂ ਚੈਲੰਜ ਕਰਦਾ ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ ਜਦ ਮਰਜੀ ਜਿੱਦਾਂ ਮਰਜੀ ਕੁਰਸੀ ਡਾ ਲਿਓ ਜਿਹੜੇ ਮਰਜੀ ਚੈਨਲ ਤੇ ਡਾ ਲਿਓ ਜਿੱਥੇ ਮਰਜੀ ਆ ਜਿਓ ਤੋਂ ਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ ਕਿ ਨਾ ਕਿਹੜੀਆਂ ਮਾਵਾ ਭੈਣਾਂ ਦੇ 1000 ਰੁਪਏ ਦਿੱਤੇ ਕਿਹੜੇ-ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ ਹੋਰ ਬੜੀਆਂ ਗੱਲਾਂ ਨੇ ਜਦ ਮਰਜੀ ਤੁਹਾਡਾ ਚੈਲੰਜ 100% ਕਬੂਲ ਜਦ ਮਰਜੀ ਟਾਈਮ ਤੁਹਾਡਾ ਜਗ੍ਹਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੂ ਉੱਥੇ ਪਹੁੰਚਾਂਗੇ ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦਊਗਾ ਵੇ ਤੁਹਾਡੇ ਉਹ ਜਿਹਨੂੰ ਤੁਸੀਂ ਜਦੋਂ ਕਿਹਾ ਸੀ ਕਿਸੇ ਨੂੰ ਨਹੀਂ ਕਿਹਾ ਸੀ ਉਹ ਛੱਡੋ ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ 100% ਜਿੱਥੇ ਮਰਜੀ ਆ ਦਿਓ ਟਿਕਾ ਕੇ ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂ ਗਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜਦ ਮਰਜੀ ਆ ਜਿਓ ਮੈਂ ਤੁਹਾਡਾ ਚੈਲੰਜ ਕਬੂਲ ਕਰਦਾ